ਸਤਿ ਸ਼੍ਰੀ ਅਕਾਲ ਸੰਗਤ ਜੀ। ਆਓ ਆਪਾਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਕਿਵੇਂ ਹੁਕਮਨਾਮਾ ਲੈਂਦੇ ਹਾਂ ਤੇ ਆਓ ਇਸ ਵੀਡੀਓ ਵਿੱਚ ਦੇਖਦੇ ਹਾਂ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਇਹਨੂੰ ਲਾਈਕ ਕਰੋ, ਸੋਹਣੇ ਸੋਹਣੇ ਕਮੈਂਟ ਕਰੋ, ਸ਼ੇਅਰ ਕਰੋ ਤੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਲੋੜ ਹੈਗੀ ਆ ਉਹਨਾਂ ਤੱਕ ਅੱਗੇ ਸ਼ੇਅਰ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਆਪ ਸਮੂਹ ਸਿੱਖ ਸੰਗਤਾਂ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਜੀ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਅੰਮ੍ਰਿਤਮਈ ਬਾਣੀ ਵਿੱਚੋਂ ਰੋਜ਼ਾਨਾ ਦਾ ਮੁੱਖ ਵਾਕ, ਜਿਸ ਨੂੰ ਆਪਾਂ ਹੁਕਮਨਾਮਾ ਵੀ ਕਹਿੰਦੇ ਆ, ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚੋਂ ਰੋਜ਼ਾਨਾ ਦਾ ਹੁਕਮਨਾਮਾ ਅਸੀਂ ਕਿਵੇਂ ਲਈਏ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਜੋ ਮੁੱਖ ਵਾਕ ਜਾਂ ਫਿਰ ਜੋ ਹੁਕਮਨਾਮਾ ਆਪਾਂ ਰੋਜ਼ਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਵਿੱਚੋਂ ਲੈਂਦੇ ਆ ਨਾ ਜੀ, ਉਸ ਮੁੱਖ ਵਾਕ, ਉਸ ਹੁਕਮਨਾਮੇ ਦੀ ਇੱਕ ਇਤਿਹਾਸਕ ਮਹੱਤਤਾ ਵੀ ਆ। ਸਭ ਤੋਂ ਪਹਿਲਾਂ ਜਿਹੜਾ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚੋਂ ਮੁੱਖ ਵਾਕ ਲਿਆ ਗਿਆ ਸੀ, ਉਹ ਮੁੱਖ ਵਾਕ ਪਹਿਲੀ ਸਤੰਬਰ ਸੰਨ ਸੋਲਾਂ ਸੌ ਚਾਰ ਦੇ ਵਿੱਚ ਜਦੋਂ ਪਹਿਲੀ ਵਾਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਯੋਗ ਅਗਵਾਈ ਦੇ ਵਿੱਚ ਸ਼ਬਦ ਗੁਰੂ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਦਾ ਪ੍ਰਕਾਸ਼ ਸ੍ਰੀ ਦਰਬਾਰ ਸਾਹਿਬ ਕੀਤਾ ਗਿਆ, ਤੇ ਉਸ ਵਕਤ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਸੂਹੀ ਰਾਗ ਵਿੱਚ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਪਾਵਨ ਅੰਮ੍ਰਿਤਮਈ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਮੁੱਖ ਵਾਕ ਲਿਆ ਸੀ, ਜੋ ਆਪਾਂ ਇਤਿਹਾਸਕ ਹੁਕਮਨਾਮਿਆਂ ਦੇ ਵਿੱਚ ਪੜ੍ਹਦੇ ਹਾਂ ਜੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੋ ਮੇਰੇ ਕਹਿਣ ਤੋਂ ਭਾਵ ਕਿ ਜਿਹੜਾ ਹੁਕਮਨਾਮਾ ਸਾਧ ਸੰਗਤ ਆਪਾਂ ਰੋਜ਼ਾਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਲੈਂਦੇ ਹਾਂ, ਉਸ ਹੁਕਮਨਾਮੇ ਦਾ ਇੱਕ ਇਤਿਹਾਸ ਵੀ ਆ। ਸਮੇਂ-ਸਮੇਂ ਦੇ ਉੱਪਰ ਸਿੱਖ ਕੌਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਖਸ਼ਿਸ਼ ਕੀਤੇ ਹੋਏ ਹੁਕਮਨਾਮੇ ਤੋਂ ਸਿੱਖ ਕੌਮ ਦੀ ਯੋਗ ਅਗਵਾਈ ਵੀ ਹੁੰਦੀ ਰਹੀ ਹੈ ਤੇ ਹੁੰਦੀ ਰਹੇਗੀ ਤੇ ਅੱਜ ਵੀ ਹੁੰਦੀ ਆ। ਸੋ ਇਸ ਵਾਸਤੇ ਸਾਧ ਸੰਗਤ ਅੱਜ ਆਪਾਂ ਕੇਵਲ ਤਾਂ ਕੇਵਲ ਇਸ ਟੌਪਿਕ ਦੇ ਉੱਪਰ, ਇਸ ਵਿਸ਼ੇ ਦੇ ਉੱਪਰ ਸਾਧ ਸੰਗਤ ਵਿਚਾਰ ਕਰਾਂਗੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਵਿੱਚੋਂ ਹੁਕਮਨਾਮਾ ਅਸੀਂ ਕਿਵੇਂ ਲੈਣਾ ਹੈ ਤੇ ਸਾਨੂੰ ਕਿਵੇਂ ਲੈਣਾ ਚਾਹੀਦਾ ਵਾ, ਕਿਉਂਕਿ ਬਹੁਤ ਸਿੱਖ ਸੰਗਤਾਂ ਐਸੀਆਂ ਵਾ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਨ ਦਾ ਬਹੁਤ ਸ਼ੌਂਕ ਆ, ਪਰ ਕਈ ਸਿੱਖ ਸੰਗਤਾਂ ਐਸੀਆਂ ਵਾ ਜਿਹੜੀਆਂ ਸਿੱਖ ਸੰਗਤਾਂ ਨੂੰ ਹਾਲੇ ਤੀਕਰ ਇਹ ਨਹੀਂ ਪਤਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚੋਂ ਜੋ ਰੋਜ਼ਾਨਾ ਦਾ ਮੁੱਖ ਵਾਕ ਆ, ਜੋ ਰੋਜ਼ਾਨਾ ਦਾ ਹੁਕਮਨਾਮਾ ਵਾ, ਉਹ ਅਸੀਂ ਕਿਵੇਂ ਲੈਂਦੇ ਆ। ਤੋ ਆਓ ਸਾਧ ਸੰਗਤ, ਹੁਣ ਆਪਾਂ ਬਹੁਤੀ ਦੇਰ ਨਹੀਂ ਲਾਉਣੀ, ਤੋ ਜਲਦੀ ਤੋਂ ਜਲਦੀ ਅਸੀਂ ਸਿੱਖਦੇ ਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਤੋਂ ਸਾਨੂੰ ਹੁਕਮਨਾਮਾ ਜਿਹੜਾ ਵਾ ਉਹ ਕਿਵੇਂ ਲੈਣਾ ਚਾਹੀਦਾ ਹੈ। ਤੋ ਆਓ ਅਸੀਂ ਸਿੱਖਦੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚੋਂ ਹੁਕਮਨਾਮਾ ਸਾਨੂੰ ਕਿਵੇਂ ਲੈਣਾ ਚਾਹੀਦਾ ਹੈ, ਇਸ ਨੂੰ ਸਿੱਖਣ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਵੱਲ ਆਪ ਸਮੂਹ ਸੰਗਤ ਦਾ ਧਿਆਨ ਦਿਵਾਉਣਾ ਚਾਹੁੰਦਾ ਵਾਂ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚੋਂ ਸਾਨੂੰ ਹੁਕਮਨਾਮਾ ਕਿਵੇਂ ਲੈਣਾ ਚਾਹੀਦਾ ਹੈ, ਇਹ ਮੈਂ ਵਿਚਾਰ ਤੁਹਾਨੂੰ ਦੱਸ ਰਿਹਾ ਵਾਂ ਇਸ ਸਿੱਖ ਰਹਿਤ ਮਰਿਆਦਾ ਦੇ ਵਿੱਚੋਂ। ਹਾਂਜੀ, ਸਿੱਖ ਰਹਿਤ ਮਰਿਆਦਾ ਵਿੱਚੋਂ, ਜਿਹੜੀ ਸਿੱਖ ਰਹਿਤ ਮਰਿਆਦਾ ਹਰ ਗੁਰੂ ਘਰ ਵਿੱਚ, ਹਰ ਗੁਰਦੁਆਰੇ ਸਾਹਿਬਾਨ ਵਿੱਚ ਲਾਗੂ ਹੋਣੀ ਚਾਹੀਦੀ ਆ। ਪਰ ਮੈਨੂੰ ਅਫਸੋਸ ਨਾਲ ਸਾਧ ਸੰਗਤ ਇਹ ਕਹਿਣਾ ਪੈਂਦਾ ਵਾ ਵੀ ਬਹੁਤ ਸਾਰੇ ਗੁਰੂ ਧਾਮ, ਗੁਰੂ ਘਰ, ਗੁਰਦੁਆਰਾ ਸਾਹਿਬਾਨ ਐਸੇ ਆ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਤਾਂ ਹੈ, ਪਰ ਉੱਥੇ ਆ ਸਿੱਖ ਰਹਿਤ ਮਰਿਆਦਾ ਜਿਹੜੀ ਆ ਉਹ ਪੂਰਨ ਤੌਰ ਤੇ ਲਾਗੂ ਨਹੀਂ ਕੀਤੀ ਜਾਂਦੀ ਅਤੇ ਨਾ ਹੀ ਇਸ ਮਰਿਆਦਾ ਨੂੰ ਲਾਗੂ ਕਰਨ ਦੇ ਉੱਪਰ ਜ਼ੋਰ ਦਿੱਤਾ ਜਾਂਦਾ ਹੈ। ਬਹੁਤ ਗ੍ਰੰਥੀ ਸਾਹਿਬਾਨ ਗੁਰਦੁਆਰੇ ਸਾਹਿਬਾਨਾਂ ਵਿੱਚ ਐਸੇ ਵੀ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੁਕਮਨਾਮਾ ਮੁੱਖ ਵਾਕ ਜੋ ਹੈ ਉਹ ਆਪਣੀ ਮਰਜ਼ੀ ਦੇ ਨਾਲ ਵੀ ਲੈਂਦੇ ਆ, ਜਦ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੁਕਮਨਾਮਾ ਸਾਨੂੰ ਕਿਵੇਂ ਲੈਣਾ ਚਾਹੀਦਾ ਉਹ ਬਕਾਇਦਾ ਇਸ ਸਿੱਖ ਰਹਿਤ ਮਰਿਆਦਾ ਦੇ ਵਿੱਚ ਸਾਨੂੰ ਦੱਸਿਆ ਗਿਆ ਵਾ। ਤੇ ਅੱਜ ਇਸੇ ਹੀ ਸਿੱਖ ਰਹਿਤ ਮਰਿਆਦਾ ਵਿੱਚੋਂ ਪੜ੍ਹ ਕੇ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਸਾਨੂੰ ਮੁੱਖ ਵਾਕ ਹੁਕਮਨਾਮਾ ਕਿਵੇਂ ਲੈਣਾ ਚਾਹੀਦਾ। ਤੋ ਆਓ ਅਸੀਂ ਸਿੱਖਦੇ ਹਾਂ। ਹਾਂਜੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਮੁੱਖ ਵਾਕ ਹੁਕਮਨਾਮਾ ਸਾਨੂੰ ਕਿਵੇਂ ਲੈਣਾ ਚਾਹੀਦਾ ਹੈ, ਇਸ ਵਿਚਾਰ ਨੂੰ ਸਾਂਝਾ ਕਰਨ ਤੋਂ ਪਹਿਲਾਂ ਇੱਕ ਦੋ ਛੋਟੀਆਂ-ਛੋਟੀਆਂ ਜ਼ਰੂਰੀ ਗੱਲਾਂ ਹਨ, ਵਿਚਾਰਾਂ ਹਨ ਜੋ ਮੈਂ ਆਪ ਦੇ ਧਿਆਨ ਦਿਵਾਉਣਾ ਚਾਹੁੰਦਾ ਹਾਂ। ਤੋ ਸਭ ਤੋਂ ਪਹਿਲੀ ਗੱਲ ਇਹ ਧਿਆਨ ਦੇਣ ਯੋਗ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਦੋਂ ਵੀ ਤੁਸੀਂ ਤਾਬਿਆ ਬੈਠਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਬੈਠਣ ਤੋਂ ਪਹਿਲਾਂ ਸਾਧ ਸੰਗਤ ਆਪਣੇ ਹੱਥ ਅਤੇ ਆਪਣੇ ਪੈਰ ਪਾਣੀ ਦੇ ਨਾਲ ਚੰਗੀ ਤਰ੍ਹਾਂ ਵਾਸ਼ ਕਰ ਲਓ, ਚੰਗੀ ਤਰ੍ਹਾਂ ਧੋ ਲਓ। ਫਿਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤੁਸੀਂ ਤਾਬਿਆ ਬੈਠਣਾ, ਜੇ ਤਾਂ ਤੁਸੀਂ ਸਹਿਜ ਪਾਠ ਕਰ ਰਹੇ ਹੋ, ਬਹੁਤ ਚੰਗੀ ਗੱਲ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਬੈਠ ਕੇ ਸਹਿਜ ਪਾਠ ਕਰਨ ਲੱਗੇ ਆ, ਜਾਂ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਬੈਠ ਕੇ ਹੁਕਮਨਾਮਾ ਲੈਣ ਲੱਗਿਆ ਸਭ ਤੋਂ ਜ਼ਰੂਰੀ ਵੈਰੀ ਵੈਰੀ ਇੰਪੋਰਟੈਂਟ ਇਹ ਵੀ ਵਿਚਾਰ ਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤਾਬਿਆ ਬੈਠਣ ਤੋਂ ਪਹਿਲਾਂ ਆਪਣੇ ਗਲ ਦੇ ਵਿੱਚ ਤੁਸੀਂ ਜੋ ਮੈਂ ਆ ਹੱਥ ਵਿੱਚ ਪਕੜਿਆ ਹੋਇਆ, ਇਸ ਨੂੰ ਕਹਿੰਦੇ ਆ ਹਜ਼ੂਰੀਆ, ਇਹ ਆਪਣੇ ਗਲ ਦੇ ਵਿੱਚ ਜ਼ਰੂਰ ਪਾ ਲਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਬੈਠਣ ਲੱਗੇ ਆ, ਇਸ ਹਜ਼ੂਰੀਏ ਦਾ ਕੰਮ ਇਹ ਆ ਵੀ ਜਦੋਂ ਤੁਸੀਂ ਅਚਨਚੇਤ ਕਈ ਵਾਰ ਖੰਘ ਕਰਦੇ ਹੋ ਜਾਂ ਫਿਰ ਅਚਨਚੇਤ ਤੁਹਾਨੂੰ ਛਿੱਕ ਆ ਜਾਂਦੀ ਆ, ਤੇ ਇਸ ਹਜ਼ੂਰੀਏ ਨੂੰ ਆਪਣੇ ਇਸ ਢੰਗ ਦੇ ਨਾਲ ਮੁਖ ਤੇ ਲੈ ਕੇ ਤੁਸੀਂ ਖੰਘਣਾ, ਤੁਸੀਂ ਛਿੱਕ ਮਾਰ ਸਕਦੇ ਹੋ, ਤਾਂ ਜੋ ਸਾਡੇ ਮੁਖ ਦੇ ਵਿੱਚੋਂ ਜੋ ਗੰਦਾ ਥੁੱਕ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਕਾਂ ਦੇ ਉੱਪਰ ਨਾ ਪਵੇ। ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਫ਼ ਸਫਾਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲਾਗੇ ਚਾਗੇ ਦੀ ਸੁਚਮਤਾ ਦਾ ਵੀ ਖਿਆਲ ਰੱਖਣਾ ਚਾਹੀਦਾ ਹੈ। ਸੋ ਆਓ ਹੁਣ ਸਾਧ ਸੰਗਤ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਹੁਕਮਨਾਮਾ ਕਿਵੇਂ ਲੈਣਾ ਹੈ, ਇਹਨੂੰ ਆਪਾਂ ਅੱਗੇ ਸਿੱਖਦੇ ਹਾਂ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਅਸੀਂ ਦੇਖਾਂਗੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚੋਂ ਸਾਨੂੰ ਜਿਹੜਾ ਮੁੱਖ ਵਾਕ ਆ, ਜੋ ਹੁਕਮਨਾਮਾ ਵਾ, ਉਹ ਕਿਵੇਂ ਲੈਣਾ ਚਾਹੀਦਾ ਵਾ। ਸਾਧ ਸੰਗਤ, ਹੁਣ ਤੁਸੀਂ ਦੇਖ ਸਕਦੇ ਹੋ ਵੀ ਇਸ ਵਕਤ ਮੇਰੇ ਸਨਮੁਖ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਰੂਪ ਵਿਦਮਾਨ ਹੈ, ਮੌਜੂਦ ਹੈ। ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਰੂਪ ਇਸ ਸਮੇਂ ਪ੍ਰਕਾਸ਼ਮਾਨ ਕੀਤਾ ਜਾ ਚੁੱਕਾ ਵਾ। ਦੇਖੋ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੋਂ ਰੁਮਾਲਾ ਸਾਹਿਬ ਹਟਾਉਣਾ ਵਾ, ਰੁਮਾਲਾ ਸਾਹਿਬ ਹਟਾਉਣ ਲੱਗਿਆਂ, ਰੁਮਾਲਾ ਸਾਹਿਬ ਉਠਾਉਣ ਲੱਗਿਆਂ ਹਮੇਸ਼ਾ ਇਸ ਗੱਲ ਦਾ ਧਿਆਨ ਰੱਖੋ ਵੀ ਰੁਮਾਲਾ ਸਾਹਿਬ ਹਟਾਉਣ ਲੱਗਿਆਂ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨਾਂ ਦਾ ਕੋਈ ਸ਼ਬਦ ਉਚਾਰਨ ਕਰੋ, ਦਰਸ਼ਨਾਂ ਦਾ ਕੋਈ ਸ਼ਬਦ ਪੜ੍ਹੋ। ਹੁਣ ਜਿਵੇਂ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨਾਂ ਦਾ ਵੀ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਹੁਣ ਇਹ ਦਰਸ਼ਨਾਂ ਦਾ ਸ਼ਬਦ ਆ, ਕੋਈ ਵੀ ਤੁਸੀਂ ਦਰਸ਼ਨਾਂ ਦਾ ਸ਼ਬਦ ਪੜ੍ਹ ਸਕਦੇ ਹੋ। ਜਿਵੇਂ ਆਪਾਂ ਪੜ੍ਹ ਸਕਦੇ ਹਾਂ ਵੀ ਬਹੁਤ ਜਨਮ ਵਿਛੁੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੂ, ਚਿਰ ਭਇਓ ਦਰਸ਼ਨ ਦੇਖੇ। ਹੁਣ ਆਪਾਂ ਇਹ ਵੀ ਸ਼ਬਦ ਪੜ੍ਹ ਸਕਦੇ ਹਾਂ, ਪਰ ਕਈ ਵਾਰ ਐਸਾ ਹੁੰਦਾ ਵਾ ਵੀ ਬਹੁਤ ਸਿੱਖ ਸੰਗਤਾਂ ਐਸੀਆਂ ਵੀ ਹੁੰਦੀਆਂ ਵਾ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚੋਂ ਜਿਹੜਾ ਵਾ ਉਹ ਸ਼ਬਦ ਕੰਠ ਨਹੀਂ ਹੁੰਦੇ। ਤੇ ਫਿਰ ਮੈਂ ਅਕਸਰ ਉੱਥੇ ਬੇਨਤੀ ਕਰਦਾ ਹੁੰਨਾ ਵਾ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਕੋਈ ਸ਼ਬਦ ਕੰਠ ਨਹੀਂ ਆ ਤੇ ਉਹਨਾਂ ਦਾ ਚਿੱਤ ਕਰ ਰਿਹਾ ਵੀ ਅਸੀਂ ਹੁਕਮਨਾਮਾ ਲਈਏ, ਉਹ ਬਾਣੀ ਪੜ੍ਹ ਲੈਂਦੇ ਆ, ਤੇ ਉਸ ਸਮੇਂ ਜਿਹੜਾ ਵਾ ਹੁਕਮਨਾਮਾ ਮੁੱਖ ਵਾਕ ਕਿਵੇਂ ਲੈਣਾ ਵਾ, ਧਿਆਨ ਰੱਖੋ ਵੀ ਸ਼ਬਦ ਤੁਸੀਂ ਕੋਈ ਵੀ ਪੜ੍ਹ ਸਕਦੇ ਹੋ। ਜੇ ਤੁਹਾਨੂੰ ਦਰਸ਼ਨਾਂ ਦਾ, ਦਰਸ਼ਨ ਦੀਦਾਰੇ ਦਾ ਕੋਈ ਸ਼ਬਦ ਨਹੀਂ ਆਉਂਦਾ ਤੇ ਤੁਸੀਂ ਮੂਲ ਮੰਤਰ ਦਾ ਪਾਠ ਵੀ ਕਰ ਸਕਦੇ ਹੋ, ਮੰਗਲਾਚਰਨ ਦਾ ਜਿਹਨੂੰ ਆਪਾਂ ਪਾਠ ਕਹਿ ਲੈਂਦੇ ਆ, ਜੋ ਆਪਾਂ ਪਾਠ ਕਰਦੇ ਆ ਵੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਸ ਢੰਗ ਨਾਲ ਵੀ ਤੁਸੀਂ ਜਿਹੜਾ ਵਾ ਉਹ ਪਾਠ ਉਚਾਰਨ ਕਰ ਸਕਦੇ ਹੋ। ਜਦੋਂ ਆਪਾਂ ਸਾਧ ਸੰਗਤ ਮੰਗਲਾਚਰਨ ਦੇ ਵਾਸਤੇ ਪਾਠ ਉਚਾਰਨ ਕਰਨਾ ਵਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਰੁਮਾਲਾ ਹਟਾਉਣ ਲੱਗਿਆ ਮੰਗਲਾਚਰਨ ਜੋ ਆਪਾਂ ਕਰਨਾ ਵਾ, ਦਰਸ਼ਨ ਦੀਦਾਰ ਦਾ ਕੋਈ ਮੰਗਲਾਚਰਨ ਜਾਂ ਮੂਲ ਮੰਤਰ ਦਾ ਜੋ ਆਪਾਂ ਪਾਠ ਕਰਨਾ ਵਾ, ਪਾਠ ਕਰਦਿਆਂ ਕਰਦਿਆਂ ਤੁਸੀਂ ਬਹੁਤ ਸਹਿਜ ਦੇ ਨਾਲ, ਆਰਾਮ ਦੇ ਨਾਲ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਜੋ ਰੁਮਾਲਾ ਸਾਹਿਬ ਆ ਉਹ ਉਠਾਉਣਾ ਵਾ, ਉਹ ਹਟਾਉਣਾ ਵਾ। ਜਿਵੇਂ ਹੁਣ ਆਪਾਂ ਇੱਥੇ ਇੱਕ ਵਾਰ ਆਪਾਂ ਇਹਦੀ ਪ੍ਰੈਕਟਿਸ ਕਰਦੇ ਹਾਂ ਜੀ। ਦੇਖੋ, ਆਪਾਂ ਸ਼ਬਦ ਉਚਾਰਨ ਕਰਦੇ ਹਾਂ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ ਨੂਰ ਅਰਸ਼ੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਸਾਧ ਸੰਗਤ ਜੀ, ਹੁਣ ਆਪਾਂ ਦਰਸ਼ਨ ਦੀਦਾਰ ਦੇ ਸ਼ਬਦ ਪੜ੍ਹਦੇ ਹਾਂ, ਆਪਾਂ ਰੁਮਾਲਾ ਸਾਹਿਬ ਹਟਾਇਆ ਬੜੇ ਸਹਿਜ ਦੇ ਨਾਲ, ਬੜੇ ਆਰਾਮ ਨਾਲ। ਹੁਣ ਇੱਕ ਗੱਲ ਹੋਰ ਗੌਰ ਕਰਨ ਵਾਲੀ ਆ। ਦੇਖੋ, ਜਦੋਂ ਮੈਂ ਰੁਮਾਲਾ ਸਾਹਿਬ ਹਟਾਇਆ ਤੇ ਮੈਂ ਕੋਸ਼ਿਸ਼ ਕੀਤੀ ਵੀ ਰੁਮਾਲਾ ਸਾਹਿਬ ਹਟਾਉਣ ਲੱਗਿਆ ਜਿਹੜਾ ਰੁਮਾਲਾ ਸਾਹਿਬ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਹੀ ਜਿਹੜਾ ਵਾ ਉਹਨੂੰ ਉਹਨੂੰ ਸੈੱਟ ਕੀਤਾ ਜਾਵੇ। ਕਈ ਵਾਰ ਐਸਾ ਹੁੰਦਾ ਵਾ ਵੀ ਕਈ ਸੱਜਣ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਰੁਮਾਲਾ ਸਾਹਿਬ ਹਟਾਉਂਦੇ ਆ ਤੇ ਉਹ ਰੁਮਾਲਾ ਸਾਹਿਬ ਨੂੰ ਕਿਵੇਂ ਸੈੱਟ ਕਰਦੇ, ਉਹ ਕੀ ਕਰਦੇ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਕੁਝ ਅੰਗ ਉਠਾ ਕੇ ਨਾ ਗੁਰੂ ਗ੍ਰੰਥ ਸਾਹਿਬ ਦਾ ਰੁਮਾਲਾ ਜਿਹੜਾ ਵਾ ਉਹ ਇਸ ਢੰਗ ਦੇ ਨਾਲ ਅੰਗਾਂ ਦੇ ਨੀਚੇ ਰੱਖ ਦਿੰਦੇ ਆ। ਇੱਦਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗਾਂ ਦੇ ਨੀਚੇ ਜਿਹੜਾ ਵਾ ਉਹ ਰੁਮਾਲਾ ਸਾਹਿਬ ਰੱਖ ਦਿੱਤਾ ਜਾਂਦਾ ਵਾ। ਤੇ ਸਾਧ ਸੰਗਤ, ਮੈਂ ਬੇਨਤੀ ਕਰਾਂਗਾ ਵੀ ਇਸ ਢੰਗ ਦੇ ਨਾਲ ਅਸੀਂ ਨਹੀਂ ਕਰਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਰੁਮਾਲਾ ਜਿਹੜਾ ਵਾ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗਾਂ ਦੇ, ਗੁਰੂ ਗ੍ਰੰਥ ਸਾਹਿਬ ਦੇ ਪੰਨਿਆਂ ਦੇ ਨੀਚੇ ਨਹੀਂ ਆਪਾਂ ਸੈੱਟ ਕਰਨਾ, ਕਿਉਂਕਿ ਇਸ ਢੰਗ ਤਰੀਕੇ ਦੇ ਨਾਲ ਕਈ ਵਾਰ ਐਸਾ ਹੁੰਦਾ ਵਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜੇ ਅੰਗ ਹਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜੇ ਪੰਨੇ ਆ, ਅੰਗ ਹਨ, ਉਹ ਅੰਗ ਜਿਹੜੇ ਆ ਉਹ ਮੁੜ ਜਾਂਦੇ ਆ। ਤੇ ਇਸ ਢੰਗ ਦੇ ਨਾਲ ਫਿਰ ਜਿਹੜਾ ਵਾ ਉਹ ਜਿਹੜਾ ਵਾ ਅਸੀਂ ਕਹਿ ਸਕਦੇ ਵੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਜਿਹੜੀ ਆ ਉਹ ਨਿਰਾਦਰੀ ਹੁੰਦੀ ਆ। ਸੋ ਇਸ ਵਾਸਤੇ ਚੰਗਾ ਵਾ ਵੀ ਅਸੀਂ ਕੋਸ਼ਿਸ਼ ਕਰੀਏ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਰੁਮਾਲਾ ਸਾਹਿਬ ਆ ਉਹ ਆਪਾਂ ਜਿਹੜਾ ਵਾ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਗੇ ਹੀ ਜਿਹੜਾ ਵਾ ਉਹ ਸੈੱਟ ਕਰ ਕਰ ਲਈਏ। ਹੁਣ ਸਾਧ ਸੰਗਤ ਜੀ, ਆਪਾਂ ਦੇਖੋ ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਸੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਦੋਂ ਰੁਮਾਲਾ ਹਟਾਉਂਦੇ ਆ ਤੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਵਾਸਤੇ ਜੋ ਹੈ ਆਪਾਂ ਜੋ ਆ ਮੰਗਲਾਚਰਨ ਉਚਾਰਨ ਕਰਦੇ ਆ, ਕੋਈ ਸ਼ਬਦ ਜਿਹੜਾ ਵਾ ਦਰਸ਼ਨ ਦੀਦਾਰੇ ਵਾਲਾ ਉਹ ਸ਼ਬਦ ਉਚਾਰਨ ਕਰਦੇ ਆ। ਜਿਵੇਂ ਆਪਾਂ ਸ਼ਬਦ ਉਚਾਰਨ ਕਰ ਰਹੇ ਸੀ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ।